ਇਸ ਸੰਸਾਰ ਵਿੱਚ ਤਾਂ ਕਰੋੜਾਂ ਨਹੀਂ, ਅਰਬਾਂ ਖਰਬਾਂ ਚਮਤਕਾਰ ਜਿਹੜੇ ਐਵਰੀਡੇ ਪਰਮੇਸ਼ਵਰ ਕਰ ਰਹੇ ਇਹਨਾਂ ਦਿਨਾਂ ਦੇ ਵਿੱਚ, ਪਰ ਮੈਂ ਉਹਨਾਂ ਚਮਤਕਾਰਾਂ ਦਾ, ਕੁਝ ਖਾਸ ਚਮਤਕਾਰਾਂ ਦਾ ਜ਼ਿਕਰ ਕਰੂੰਗੀ ਜਿਹੜੇ ਪਵਿੱਤਰ ਬਾਈਬਲ ਦੇ ਵਿੱਚ ਦਰਜ ਹੈ। ਉਹਨਾਂ ਦੇ ਵਿੱਚੋਂ ਵੀ ਬਹੁਤ ਥੋੜਿਆਂ ਦਾ ਹੀ ਕਰੂੰਗੀ। ਆਓ ਜ਼ਰੂਰ ਲਿਖੋ, ਔਰ ਇਸ ਲਾਈਵ ਟੈਲੀਕਾਸਟ ਨੂੰ ਜਿਹੜੇ ਘਰਾਂ ਦੇ ਵਿੱਚ ਦੇਖ ਰਹੇ ਆ ਉਹ ਵੀ ਜ਼ਰੂਰ ਨੋਟਿਸ ਬਣਾਓ, ਔਰ ਜਿਹੜੇ ਅੱਜ ਕਾਪੀਆਂ ਨਹੀਂ ਲੈ ਕੇ ਆਏ, ਘਰੇ ਜਾ ਕੇ ਵਾਪਸ ਇਹਨੂੰ ਸੁਣਿਓ, ਲਿਖਿਓ ਜ਼ਰੂਰ, ਨੋਟਿਸ ਬਣਾ ਲਓ, ਤੁਹਾਨੂੰ ਚੰਗੀ ਤਰ੍ਹਾਂ ਚੇਤੇ ਹੋ ਜਾਣ ਤਾਂ ਜੋ ਤੁਸੀਂ ਸਹੀ ਜਵਾਬ ਦੇ ਸਕੋ। ਫਤਿਹ ਪ੍ਰਾਪਤ ਕਰਨ ਦੇ ਲਈ ਸਾਡੇ ਕੋਲ ਹਰ ਸਵਾਲ ਦਾ ਜਵਾਬ ਵੀ ਹੋਣਾ ਚਾਹੀਦਾ ਹੈ। ਬੇਸ਼ੱਕ ਫਤਿਹ ਪਰਮੇਸ਼ਵਰ ਦੇ ਵੱਲੋਂ, ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਫਤਿਹ ਪ੍ਰਾਪਤ ਕਰਨ ਦੇ ਲਈ ਪਰਮੇਸ਼ਵਰ ਨੇ ਆ ਹਥਿਆਰ ਵੀ ਸਾਨੂੰ ਦਿੱਤਾ ਆ, ਆ ਤਲਵਾਰ ਵੀ ਸਾਨੂੰ ਦਿੱਤੀ ਆ, ਔਰ ਤਲਵਾਰ ਬਾਜ਼ੀ ਕਰਨੀ ਵੀ ਉਹਨੇ ਸਾਨੂੰ ਸਿਖਾਈ ਆ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ ਉਹਦਾ 21 ਨੰਬਰ ਅਧਿਆਇ, ਘਰਾਂ ਦੇ ਵਿੱਚ ਜਾ ਕੇ ਤੁਸੀਂ ਪੜ੍ਹਿਓ। ਮੈਂ ਬਸ ਹੈਡਲਾਈਨਸ ਹੀ ਜਿਹੜੀਆਂ ਆ ਉਹ ਤੁਹਾਨੂੰ ਦੱਸੂੰਗੀ, ਔਰ ਫਿਰ ਤੁਸੀਂ ਮੈਨੂੰ ਦੱਸਿਓ ਵੀ ਇਹ ਚਮਤਕਾਰ ਆ ਕਿ ਕੀ ਆ। ਯੋਹੰਨਾ 21 ਦੇ ਵਿੱਚ ਪਤਰਸ ਤੇ ਉਹਦੇ ਨਾਲ ਦੇ ਕੁਝ ਹੋਰ ਮਛੁਆਰੇ ਉਹ ਮੱਛੀਆਂ ਫੜਨ ਦਾ ਯਤਨ ਕਰ ਰਹੇ ਸੀ, ਮੱਛੀਆਂ ਫੜ ਰਹੇ ਸੀ। ਸਾਰੀ ਰਾਤ ਉਹਨਾਂ ਨੇ ਮਿਹਨਤ ਕੀਤੀ, ਜਾਲ ਪਾਇਆ, ਪਰ ਉਹਨਾਂ ਦੇ ਜਾਲਾਂ ਦੇ ਵਿੱਚ ਕੋਈ ਮੱਛੀਆਂ ਨਹੀਂ ਫਸੀਆਂ। ਪ੍ਰਭੂ ਯਿਸੂ ਮਸੀਹ ਸਵੇਰ ਚੜ੍ਹਨ ਤੋਂ ਪਹਿਲਾਂ ਉਸ ਜਗ੍ਹਾ ਤੇ ਖੜੇ ਸੀਗੇ ਔਰ ਉਹਨਾਂ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਕੁਝ ਆਇਆ ਤੁਹਾਡੇ ਜਾਲਾਂ ਦੇ ਵਿੱਚ? ਤਾਂ ਪਤਰਸ ਨੇ ਕਿਹਾ ਕੁਝ ਵੀ ਨਹੀਂ। ਪ੍ਰਭੂ ਯਿਸੂ ਮਸੀਹ ਨੇ ਕਿਹਾ ਸੱਜੇ ਪਾਸੇ, ਬੇੜੀ ਦੇ ਸੱਜੇ ਪਾਸੇ ਵੱਲ ਨੂੰ ਕਰਕੇ ਜਾਲ ਪਾ ਦੇ। ਵਚਨ ਦੇ ਵਿੱਚ ਲਿਖਿਆ ਉਹਨੇ ਜਾਲ ਪਾਇਆ, ਜਾਲ ਐਸਾ ਮੱਛੀਆਂ ਦੇ ਨਾਲ ਭਰਿਆ ਕਿ ਟੁੱਟਣ ਲੱਗਾ। ਉਹਨਾਂ ਤੋਂ ਖਿੱਚ ਨਹੀਂ ਹੋ ਰਿਹਾ ਸੀ। ਉਹਨਾਂ ਨੇ ਹੋਰਾਂ ਮਛੁਆਰਿਆਂ ਨੂੰ ਵੀ ਆਪਣੇ ਵੱਲ ਨੂੰ ਸੱਦਿਆ ਮਦਦ ਦੇ ਲਈ, ਔਰ ਫਿਰ ਉਸ ਜਾਲ ਨੂੰ ਖਿੱਚ ਕੇ ਕੱਢਿਆ। ਉੱਥੇ ਜਿੱਥੇ ਉਹ ਸਾਰੀ ਰਾਤ ਮਿਹਨਤ ਕਰ ਰਹੇ ਸੀ, ਉੱਥੇ ਕੁਝ ਵੀ ਉਹਨਾਂ ਦੇ ਹੱਥ ਨਹੀਂ ਲੱਗਿਆ। ਪਰ ਜਦੋਂ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਜਾਲ ਪਾ, ਤਾਂ ਜਦੋਂ ਉਹਨਾਂ ਨੇ ਜਾਲ ਪਾਇਆ ਤਾਂ ਉਹਨਾਂ ਦਾ ਜਾਲ ਜਿਹੜਾ ਹੈ ਉਹ ਮੱਛੀਆਂ ਦੇ ਨਾਲ ਭਰ ਗਿਆ। ਇਹ ਚਮਤਕਾਰ ਹੈ ਕਿ ਕੀ ਆ? ਇਸ ਲਈ ਮੇਰਾ ਪਰਮੇਸ਼ਵਰ ਜਿੱਥੇ ਕੁਝ ਵੀ ਨਹੀਂ ਉੱਥੇ ਸਾਰਾ ਕੁਝ ਪੈਦਾ ਕਰ ਦੇਣ ਦੇ ਲਈ ਸਾਮਰਥੀ ਹੈ। ਉੱਥੇ ਜਿੱਥੇ ਤੁਸੀਂ ਲਾਈਫ ਟਾਈਮ ਮਿਹਨਤ ਕੀਤੀ ਪਰ ਕੁਝ ਵੀ ਹੱਥ ਨਹੀਂ ਆਇਆ, ਜਦੋਂ ਤੁਸੀਂ ਪਰਮੇਸ਼ਵਰ ਨੂੰ ਆਪਣਾ ਜੀਵਨ ਦਿਓਗੇ, ਉਸੇ ਹੀ ਸਥਾਨ ਤੇ ਮਿਹਨਤ ਸ਼ੁਰੂ ਕਰੋਗੇ, ਤੁਸੀਂ ਮਾਲਾ ਮਾਲ ਹੋ ਜਾਓਗੇ, ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਯੋਹੰਨਾ 6 ਅਧਿਆਇ ਉਹਦੀ 1 ਤੋਂ 15 ਨੰਬਰ ਆਇਤ ਦੇ ਵਿੱਚ ਤੁਸੀਂ ਦੇਖ ਸਕਦੇ ਆ, ਉੱਥੇ ਥੋੜੀਆਂ ਜਿਹੀਆਂ ਰੋਟੀਆਂ ਦੇ ਨਾਲ ਤੇ ਥੋੜੀਆਂ ਜਿਹੀਆਂ ਮੱਛੀਆਂ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਹਜ਼ਾਰਾਂ ਲੋਕਾਂ ਨੂੰ ਭੋਜਨ ਕਰਾ ਦਿੱਤਾ। ਇਹ ਚਮਤਕਾਰ ਨਹੀਂ ਤੇ ਕੀ ਆ? ਉੱਥੇ ਫੈਕਟਰੀ ਵਿੱਚ ਥੋੜੀ ਬੈਠੇ ਸੀਗੇ। ਉੱਥੇ ਲਿਖਿਆ ਆ, ਕਹਿੰਦਾ ਜੋ ਤੁਹਾਡੇ ਕੋਲੇ ਉਹ ਮੇਰੇ ਕੋਲੇ ਲਿਆਓ। 5 ਰੋਟੀਆਂ ਤੇ 2 ਮੱਛੀਆਂ ਦੇ ਨਾਲ 5000 ਨੂੰ ਭੋਜਨ ਛਕਾ ਦਿੱਤਾ। ਘਰ ਜਾ ਕੇ ਪੜ੍ਹਿਓ ਜ਼ਰੂਰ ਇਹਨਾਂ ਰੈਫਰੈਂਸ ਨੂੰ। ਇਹ ਨਾ ਸੋਚਿਓ ਕਿ ਪ੍ਰਚਾਰਕ ਮੂੰਹ ਜ਼ਬਾਨੀ ਗੱਲ ਕਰਦੀ ਆ, ਇਹ ਵਚਨ ਦੇ ਵਿੱਚ ਦਰਜ ਆ। ਪ੍ਰਭੂ ਯਿਸੂ ਮਸੀਹ ਜੀ ਨੇ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕੀਤਾ। ਮਰਕੁਸ ਦੀ ਕਿਤਾਬ ਉਹਦਾ ਪਹਿਲਾ ਨੰਬਰ ਅਧਿਆਏ ਉਹਦੀ 21 ਤੋਂ 27 ਨੰਬਰ ਪੰਕਤੀ ਜਿਹੜੀ ਆ ਉਹ ਲਿਖ ਲਵੋ ਤੇ ਘਰੇ ਜਾ ਕੇ ਪੜ੍ਹਿਓ। ਗੂੰਗੇ ਬੋਲਣ ਲੱਗ ਗਏ, ਬੋਲੇ ਸੁਣਨ ਲੱਗ ਗਏ, ਦੁਖੀ ਤੇ ਲਾਚਾਰਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਚੰਗਿਆਂ ਕੀਤਾ। ਮਰਕੁਸ 1 ਅਧਿਆਏ ਉਹਦੀ 32 ਤੋਂ 34 ਨੰਬਰ ਆਇਤ ਦੇ ਵਿੱਚ, ਲੂਕਾ ਦੀ ਕਿਤਾਬ ਉਹਦਾ 4 ਨੰਬਰ ਅਧਿਆਏ ਉਹਦੀ 40 ਤੇ 41 ਨੰਬਰ ਆਇਤ ਦੇ ਵਿੱਚ ਦਰਜ ਆ। ਗੂੰਗਾ ਬੋਲਣ ਲੱਗ ਜਵੇ ਚਮਤਕਾਰ ਆ ਕਿ ਨਹੀਂ? ਬੋਲਾ ਸੁਣਨ ਲੱਗ ਜਵੇ ਇਹ ਚਮਤਕਾਰ ਆ ਕਿ ਨਹੀਂ? ਤੇ ਦੁਖੀ ਜਿਹੜੇ ਆ ਆਰਾਮ ਪਾ ਲੈਣ, ਇਹ ਕੀ ਆ? ਇਹ ਚਮਤਕਾਰ ਹੀ ਆ। ਪ੍ਰਭੂ ਯਿਸੂ ਮਸੀਹ ਜੀ ਨੇ ਪਾਣੀ ਦੇ ਉੱਤੇ ਤੁਰ ਕੇ ਵਿਖਾਇਆ ਤੇ ਆਪਣੇ ਚੇਲੇ ਨੂੰ ਪਾਣੀ ਦੇ ਉੱਤੇ ਤੋਰਿਆ। ਮੱਤੀ ਦੀ ਕਿਤਾਬ 14 ਨੰਬਰ ਅਧਿਆਏ 22 ਤੋਂ 33 ਨੰਬਰ ਪੰਕਤੀ ਤੱਕ ਘਰਾਂ ਵਿੱਚ ਜਾ ਕੇ ਪੜ੍ਹਿਓ। ਜਦੋਂ ਪਤਰਸ ਹੋਣੀ ਬੇੜੀ ਦੇ ਵਿੱਚ ਸੀ, ਰਾਤ ਦਾ ਸਮਾਂ ਸੀਗਾ ਤੇ ਪ੍ਰਭੂ ਯਿਸੂ ਮਸੀਹ ਪਾਣੀ ਦੇ ਉੱਤੇ ਤੁਰ ਕੇ ਆ ਰਹੇ ਸੀਗੇ। ਤਾਂ ਜਿਹੜੇ ਚੇਲੇ ਸੀ ਉਹ ਡਰ ਗਏ, ਲਿਖਿਆ ਡੜਿਆ ਉੱਠੇ। ਉਹਨਾਂ ਨੇ ਸੋਚਿਆ ਖਰਿਆ ਕੋਈ ਭੂਤ ਨਾ ਆ, ਪਰ ਉਹਨਾਂ ਨੇ ਕਿਹਾ ਤੂੰ ਕੌਣ ਆ? ਤੇ ਪ੍ਰਭੂ ਯਿਸੂ ਮਸੀਹ ਜੀ ਨੇ ਆਵਾਜ਼ ਦਿੱਤੀ ਕਿ ਮੈਂ, ਕਹਿੰਦੇ ਗੁਰੂ ਜੇ ਤੂੰ ਆ ਫਿਰ ਮੈਨੂੰ ਵੀ ਪਾਣੀ ਦੇ ਉੱਤੇ ਤੋਰ ਕੇ ਦਿਖਾ। ਤਾਂ ਪ੍ਰਭੂ ਨੇ ਕਿਹਾ ਆ ਜਾ। ਤਾਂ ਵਚਨ ਦੇ ਵਿੱਚ ਦਰਜ ਹੈ ਕਿ ਪਤਰਸ ਵੀ ਪਾਣੀ ਦੇ ਉੱਤੇ ਤੁਰਿਆ। ਹਾਲੇਲੂਇਆ। ਮੱਤੀ ਦੀ ਕਿਤਾਬ ਉਹਦੇ 14 ਨੰਬਰ ਅਧਿਆਏ 22 ਤੋਂ 33 ਨੰਬਰ ਪੰਕਤੀ ਦੇ ਵਿੱਚ ਪਾਣੀ ਦੇ ਉੱਤੇ ਤੁਰਨਾ ਚਮਤਕਾਰ ਹੈ ਕਿ ਨਹੀਂ? ਇਹ ਚਮਤਕਾਰ ਆ। ਯੋਹੰਨਾ ਦੀ ਕਿਤਾਬ ਉਹਦਾ 2 ਨੰਬਰ ਅਧਿਆਏ ਉਹਦੀ 1 ਤੋਂ 11 ਨੰਬਰ ਜਿਹੜੀ ਆਇਤ ਆ ਉਹਦੇ ਵਿੱਚ ਤੁਸੀਂ ਘਰਾਂ ਵਿੱਚ ਜਾ ਕੇ ਜ਼ਰੂਰ ਪੜ੍ਹਿਓ। ਜਦੋਂ ਪ੍ਰਭੂ ਯਿਸੂ ਮਸੀਹ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਗਏ ਸੀਗੇ, ਉੱਥੇ ਮੈਅ ਖਤਮ ਹੋ ਗਈ ਤਾਂ ਪਾਣੀ ਨੂੰ ਮੈਅ ਦੇ ਵਿੱਚ ਬਦਲ ਦਿੱਤਾ। ਹਾਲੇਲੂਇਆ। ਇਹ ਪਹਿਲਾ ਚਮਤਕਾਰ ਸੀ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦੇ ਦੁਆਰਾ ਕੀਤਾ ਗਿਆ ਸੀਗਾ। ਮਰਕੁਸ ਦੀ ਕਿਤਾਬ ਉਹਦਾ 4 ਨੰਬਰ ਅਧਿਆਏ ਉਹਦੀ 35 ਤੋਂ 41 ਨੰਬਰ ਆਇਤ ਦੇ ਵਿੱਚ ਬਿਆਨ ਕੀਤਾ ਗਿਆ ਆ ਕਿ ਕੁਦਰਤੀ ਜਿਹੜੇ ਐਲੀਮੈਂਟਸ ਆ ਉਹਨਾਂ ਦੇ ਉੱਤੇ ਵੀ ਪਰਮੇਸ਼ਵਰ ਦੇ ਪੁੱਤਰ ਦਾ ਅਧਿਕਾਰ ਆ, ਹਨੇਰੀ ਤੇ ਤੂਫਾਨ ਨੂੰ ਥੰਮ ਦੇਣ ਦਾ ਅਧਿਕਾਰ।
ਵਗਦੀ ਹੋਈ ਹਨੇਰੀ ਨੂੰ, ਸਮੁੰਦਰੀ ਤੂਫਾਨਾਂ ਨੂੰ ਥੰਮ ਦੇਣ ਦਾ ਅਧਿਕਾਰ, ਇਹ ਚਮਤਕਾਰ ਹੈ। ਕੋਹੜੀ ਨੂੰ ਸ਼ੁੱਧ ਕਰ ਦੇਣਾ ਉਸੇ ਘੜੀ, ਇੱਕ ਕੋਹੜੀ ਬੰਦਾ ਹੋਵੇ, ਉਹਨੂੰ ਛੂਹ ਲੈਣਾ ਤੇ ਫਿਰ ਉਹ ਕੋਹੜੀ ਸ਼ੁੱਧ ਹੋ ਜਾਵੇ, ਇਹ ਚਮਤਕਾਰ ਹੈ ਕਿ ਨਹੀਂ? ਮੱਤੀ ਦੀ ਕਿਤਾਬ ਉਹਦਾ 8 ਨੰਬਰ ਅਧਿਆਏ, ਉਹਦੀ 1 ਤੋਂ 4 ਨੰਬਰ ਪੰਕਤੀ ਦੇ ਵਿੱਚ ਇਹ ਦਰਜ ਹੈ। ਸੂਬੇਦਾਰ ਦਾ ਨੌਕਰ ਜਿਹੜਾ ਪੈਰਾਲਾਈਜ਼ਡ ਸੀਗਾ, ਝੋਲੇ ਦਾ ਮਾਰਿਆ ਹੋਇਆ, ਵਚਨ ਦੇ ਵਿੱਚ ਲਿਖਿਆ, ਸੂਬੇਦਾਰ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ, ਕਹਿੰਦਾ ਮੈਂ ਇਸ ਕਾਬਿਲ ਨਹੀਂ ਆ ਕਿ ਤੂੰ ਮੇਰੀ ਛੱਤ ਦੇ ਹੇਠ ਆਵੇਂ। ਕਹਿੰਦਾ ਗੁਰੂ ਤੂੰ ਇੱਥੋਂ ਹੀ ਹੁਕਮ ਕਰ ਦੇ, ਮੈਂ ਯਕੀਨ ਕਰਦਾ ਮੇਰਾ ਨੌਕਰ ਘਰੇ ਹੀ ਚੰਗਾ ਹੋ ਜਾਣਾ ਆ। ਤਾਂ ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਕਿਹਾ ਜਿੱਦਾਂ ਤੇਰਾ ਵਿਸ਼ਵਾਸ ਆ ਉਦਾਂ ਫਿਰ ਹੋ ਜਾਵੇ। ਤਾਂ ਤੁਸੀਂ ਇਸ ਸਟੋਰੀ ਨੂੰ ਵੀ, ਇਸ ਵਾਕਿਆ ਨੂੰ ਵੀ ਮੱਤੀ ਦੀ ਕਿਤਾਬ ਉਹਦਾ 8 ਨੰਬਰ ਅਧਿਆਏ, ਉਹਦੀ 5 ਤੋਂ 13 ਨੰਬਰ ਪੰਕਤੀ ਦੇ ਵਿੱਚ ਜ਼ਰੂਰ ਪੜ੍ਹਿਓ। ਵਚਨ 'ਚ ਲਿਖਿਆ ਉਹ ਘਰੇ ਹੀ ਚੰਗਾ ਹੋ ਗਿਆ। ਹਾਲੇਲੂਇਆ। ਅੱਜ ਵੀ ਜਦੋਂ ਤੁਸੀਂ ਇੱਥੇ ਆਉਂਦੇ ਆ, ਆਪਣੇ ਬੱਚਿਆਂ ਦੇ ਲਈ, ਆਪਣੇ ਮਾਲ ਡੰਗਰ ਦੇ ਲਈ, ਆਪਣੇ ਭੈਣਾਂ ਭਰਾਵਾਂ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਆ, ਤੁਸੀਂ ਇੱਥੇ ਪ੍ਰਾਰਥਨਾ ਕਰਦੇ ਆ ਤੇ ਪਰਮੇਸ਼ਵਰ ਉਸ ਪ੍ਰਾਰਥਨਾ ਦਾ ਉੱਤਰ ਤੁਹਾਡੇ ਘਰਾਂ ਦੇ ਵਿੱਚ ਦਿੰਦੇ ਆ। ਹਾਲੇਲੂਇਆ। ਅਧਰੰਗੀ ਨੂੰ ਚੰਗਿਆਂ ਕੀਤਾ। ਮੱਤੀ ਦੀ ਕਿਤਾਬ ਉਹਦਾ 9 ਨੰਬਰ ਅਧਿਆਏ, ਉਹਦੀ 1 ਤੋਂ 8 ਨੰਬਰ ਪੰਕਤੀ। ਅਧਰੰਗੀ ਨੂੰ ਚੰਗਿਆਂ ਕੀਤਾ। ਸਬਤ ਦੇ ਦਿਨ ਸੁੱਕੇ ਹੋਏ ਹੱਥ ਨੂੰ ਨਰੋਇਆ ਕਰ ਦਿੱਤਾ। ਇੱਕ ਵਿਅਕਤੀ ਸੀ ਜਿਹਦਾ ਸੱਜਾ ਹੱਥ ਸੁੱਕ ਚੁੱਕਿਆ ਸੀਗਾ ਔਰ ਸਬਤ ਦਾ ਦਿਨ ਸੀਗਾ ਉਸ ਦਿਨ, ਔਰ ਉੱਥੇ ਬਹੁਤ ਸਾਰੇ ਗ੍ਰੰਥੀ ਫਰੀਸੀ ਲੋਕ ਵੀ ਬੈਠੇ ਸੀਗੇ। ਅੱਜ ਵੀ ਜਿੱਦਾਂ ਉਸ ਸਮਿਆਂ ਦੇ ਵਿੱਚ ਗ੍ਰੰਥੀ ਤੇ ਫਰੀਸੀ ਜਿਹੜੇ ਲੋਕ ਸੀਗੇ, ਉਹ ਪਰਮੇਸ਼ਵਰ ਦੇ ਕੰਮਾਂ ਦਾ ਇਨਕਾਰ ਕਰਦੇ ਸੀਗੇ। ਔਰ ਵਚਨ ਵਿੱਚ ਬਹੁਤ ਜਗ੍ਹਾ ਤੇ ਬਿਆਨ ਆ ਕਿ ਜਿਹੜੇ ਪੀੜ੍ਹੀਓ ਪੀੜ੍ਹੀ ਸਰਾਪ ਆ ਨਾ, ਉਹ ਤੁਰੇ ਹੀ ਆਉਂਦੇ ਆ। ਅੱਜ ਵੀ ਬਹੁਤ ਸਾਰੇ ਉਸ ਕਿਸਮ ਦੇ ਲੋਕ ਆ ਜਿਹੜਿਆਂ ਨੇ ਬਾਣੇ ਤਾਂ ਭਗਤੀ ਨੁਮਾ ਪਾਏ ਹੋਏ ਆ, ਪਰ ਪਰਮੇਸ਼ਵਰ ਦੇ ਕੰਮਾਂ ਦੇ ਉਹ ਇਨਕਾਰੀ ਬਣ ਚੁੱਕੇ ਆ। ਤਾਂ ਇਹ ਤੁਸੀਂ ਚੀਜ਼ ਨੂੰ ਪੜ੍ਹਿਓ ਲੂਕਾ ਦੀ ਕਿਤਾਬ ਉਹਦਾ 6 ਨੰਬਰ ਅਧਿਆਏ, ਉਹਦੀ 6 ਤੋਂ 11 ਨੰਬਰ ਪੰਕਤੀ ਦੇ ਵਿੱਚ, ਉੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਸਾਰੀ ਸੰਗਤ ਦੇ ਵਿੱਚ ਹੀ ਉਸ ਬੰਦੇ ਦੇ ਲਈ ਹੀਲਿੰਗ ਦਾ ਵਰਡ ਡਿਲੀਵਰ ਕਰਕੇ ਉਹਦੇ ਹੱਥ ਨਰੋਇਆ ਕਰ ਦਿੱਤਾ। ਲੂਕਾ ਦੀ ਕਿਤਾਬ ਉਹਦਾ 7 ਨੰਬਰ ਅਧਿਆਏ, ਉਹਦੀ 11 ਤੋਂ 17 ਨੰਬਰ ਪੰਕਤੀ ਦੇ ਵਿੱਚ ਵਿਧਵਾ ਦੇ ਮਰੇ ਹੋਏ ਬੇਟੇ ਨੂੰ ਜਿਉਂਦਿਆਂ ਕਰ ਦਿੱਤਾ। ਬੋਲੋ, ਇਹ ਚਮਤਕਾਰ ਹੈ ਕਿ ਨਹੀਂ? ਹੱਲੇ ਵੀ ਕਹਿੰਦੇ ਆ ਬਾਈਬਲ ਦੇ ਵਿੱਚ ਚਮਤਕਾਰ ਹੈ ਨਹੀਂਗੇ। ਉਹ ਲੋਕ ਜਿਹੜੇ ਚਮਤਕਾਰਾਂ ਦਾ ਪ੍ਰਚਾਰ ਕਰਦੇ ਆ, ਅਸੀਂ ਉਹਨਾਂ ਦੇ ਵਿਰੋਧ ਆ। ਅਸੀਂ ਲੋਕਾਂ ਦੀ ਪਰਵਾਹ ਨਹੀਂ ਕਰਦੇ। ਜਦ ਯਹੋਵਾ ਸਾਡੇ ਵੱਲ ਆ ਤਾਂ ਸਾਡੇ ਵਿਰੁੱਧ ਕੌਣ ਹੋ ਸਕਦਾ ਆ?
ਅਸੀਂ ਪੈਂਟੇਕੋਸਟਲ ਲੋਕ ਆ, ਅਸੀਂ ਉਹ ਪੈਂਟੇਕੋਸਟਲ ਲੋਕ ਆ ਜਿਹੜੇ ਬਾਈਬਲ ਵਿੱਚ ਲਿਖੀ ਹੋਈ ਹਰ ਗੱਲ ਦੇ ਉੱਤੇ ਯਕੀਨ ਕਰਦੇ ਆ, ਈਮਾਨ ਰੱਖਦੇ ਆ, ਔਰ ਅਸੀਂ ਯਕੀਨ ਕਰਦੇ ਆ ਉਹ ਆਊਗਾ, ਲੈ ਕੇ ਜਾਊਗਾ, ਨਿਆਂ ਹੋਊਗਾ। ਤੇ ਜਿਸ ਦਿਨ ਉਹ ਲੋਹੇ ਦੇ ਡੰਡੇ ਦੇ ਨਾਲ ਰਾਜ ਕਰਨ ਲਈ ਆਇਆ, 1000 ਖਾਲਸ ਰਾਜ ਦੇ ਵਿੱਚ ਅਸੀਂ ਸਭ ਸ਼ਾਮਲ ਹੋਵਾਂਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੱਤੀ ਦੀ ਕਿਤਾਬ ਉਹਦਾ 9 ਨੰਬਰ ਅਧਿਆਇ 20 ਤੋਂ 22 ਨੰਬਰ ਪੰਕਤੀ ਦੇ ਵਿੱਚ ਇੱਕ ਖੂਨ ਪੈਣ ਦੀ ਬਿਮਾਰੀ ਵਾਲੀ ਔਰਤ ਜਿਹਨੂੰ ਕਈ ਵਰਿਆਂ ਤੋਂ ਖੂਨ ਪੈਂਦਾ ਸੀ, ਉਹਨੇ ਨਿਹਚਾ ਕਰਕੇ ਪ੍ਰਭੂ ਯਿਸੂ ਮਸੀਹ ਦੇ ਪੱਲੇ ਨੂੰ ਛੂਹ ਲਿਆ। ਵਚਨ ਦੇ ਵਿੱਚ ਲਿਖਿਆ ਉਹਦੇ ਖੂਨ ਦਾ ਵਹਾਅ ਉਦੋਂ ਹੀ ਬੰਦ ਹੋ ਗਿਆ ਤੇ ਉਹ ਚੰਗੀ ਹੋ ਗਈ। ਇਹ ਚਮਤਕਾਰ ਹੈ ਕਿ ਨਹੀਂ? ਲਿਖਿਆ ਉਹਨੇ ਬੜੇ ਹੀ ਵੈਦਾਂ ਸਿਆਣਿਆਂ ਦੇ ਕੋਲੋਂ ਇਲਾਜ ਕਰਾਇਆ ਸੀ, ਬੜਿਆਂ ਹਕੀਮਾਂ ਦੇ ਕੋਲ ਗਈ ਸੀ, ਪਰ ਕੋਈ ਫਰਕ ਨਹੀਂ ਪੈਂਦਾ ਸੀ। ਪਰ ਜਿੱਦਾਂ ਹੀ ਪ੍ਰਭੂ ਯਿਸੂ ਦੇ ਪੱਲੇ ਨੂੰ ਛੂਹਿਆ, ਉਹ ਚੰਗੀ ਹੋ ਗਈ। ਜੈਰੁਸ ਦੀ ਬੇਟੀ ਜਿਹੜੀ ਮਰ ਚੁੱਕੀ ਸੀ, ਔਰ ਪਿੱਛੇ ਸੁਨੇਹਾ ਆਇਆ ਕਿ ਜੈਰੁਸ ਤੇਰੀ ਬੇਟੀ ਮਰ ਚੁੱਕੀ ਆ। ਪ੍ਰਭੂ ਯਿਸੂ ਮਸੀਹ ਜੈਰੁਸ ਦੇ ਘਰ ਉਹਦੇ ਨਾਲ ਗਏ। ਮਰਕੁਸ 5 ਅਧਿਆਏ 21 ਤੋਂ 24 ਨੰਬਰ ਪੰਕਤੀ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਦੇ ਸ਼ਬਦ ਦੇ ਦੁਆਰਾ ਜੈਰੁਸ ਦੀ ਬੇਟੀ ਮਰੀ ਹੋਈ ਜਿੰਦਾ ਹੋ ਗਈ ਪ੍ਰਭੂ ਯਿਸੂ ਜੀ ਦੇ ਨਾਮ 'ਚ। ਮੱਤੀ ਦੀ ਕਿਤਾਬ ਉਹਦਾ 9 ਨੰਬਰ ਅਧਿਆਏ ਉਹਦੀ 27 ਤੋਂ 31 ਨੰਬਰ ਪੰਕਤੀ ਦੇ ਵਿੱਚ ਅੰਨਿਆਂ ਨੂੰ ਛੂ ਕੇ ਸੁਜਾਖਾ ਕਰ ਦਿੱਤਾ ਮੇਰੇ ਯਿਸੂ ਨਾਸਰੀ ਨੇ। ਇਹ ਚਮਤਕਾਰ ਆ ਕਿ ਨਹੀਂ? ਮੱਤੀ ਦੀ ਕਿਤਾਬ ਉਹਦਾ 9 ਨੰਬਰ ਅਧਿਆਏ ਉਹਦੀ 32 ਤੋਂ 34 ਨੰਬਰ ਪੰਕਤੀ ਦੇ ਵਿੱਚ ਗੂੰਗੇ ਨੂੰ ਬੋਲਣ ਲਾ ਦਿੱਤਾ। ਇਹ ਚਮਤਕਾਰ ਆ ਕਿ ਨਹੀਂ? ਯੋਹੰਨਾ ਦੀ ਕਿਤਾਬ ਉਹਦਾ 5 ਨੰਬਰ ਅਧਿਆਏ ਉਹਦੀ 1 ਤੋਂ 15 ਨੰਬਰ ਆਇਤ ਦੇ ਵਿੱਚ 38 ਵਰਿਆਂ ਦਾ ਬਿਮਾਰ ਜਿਹੜਾ ਇੰਤਜ਼ਾਰ ਦੇ ਵਿੱਚ ਬੈਠਾ ਕਿ ਕੋਈ ਆਏ ਤੇ ਮੈਨੂੰ ਬੈਤਸਦਾ ਦਾ ਜਿਹੜਾ ਕੁੰਡ ਆ ਉਹਦੇ ਵਿੱਚ ਜਦੋਂ ਪਾਣੀ ਹਿੱਲਦਾ ਤੇ ਮੈਨੂੰ ਕੋਈ ਤਾਰੇ ਤੇ ਮੈਂ ਚੰਗਾ ਹੋ ਜਾਵਾਂ, ਉੱਥੇ ਪ੍ਰਭੂ ਯਿਸੂ ਮਸੀਹ ਆਪ ਪਹੁੰਚ ਗਏ ਤੇ ਉਹਨੂੰ ਉਸ ਕੁੰਡ ਦੀ ਜ਼ਰੂਰਤ ਨਹੀਂ ਪਈ, ਪਰ ਪ੍ਰਭੂ ਯਿਸੂ ਮਸੀਹ ਦੇ ਸ਼ਬਦ ਦੇ ਦੁਆਰਾ ਉਹ ਨਰੋਇਆ ਹੋ ਗਿਆ। ਹਾਲੇਲੂਇਆ। ਤੇ ਅੱਜ ਤੁਸੀਂ ਸਾਰੇ ਇੱਥੇ ਬੈਤਸਦਾ ਦੇ ਕੁੰਡ ਦੇ ਵਿੱਚ ਬੈਠੇ ਹੋਏ ਹੋ। ਅੱਜ ਤੁਸੀਂ ਚੰਗੇ ਹੋ ਕੇ ਜਾਓਗੇ, ਕਿਉਂਕਿ ਚਮਤਕਾਰ ਕਰਨ ਵਾਲਾ ਪਰਮੇਸ਼ਵਰ ਸਾਡਾ ਮੁਕਤੀਦਾਤਾ ਪਰਮੇਸ਼ਵਰ ਆ। ਹਾਲੇਲੂਇਆ। ਉਹ ਜ਼ਿੰਦਾ ਆ, ਉਹ ਮੌਜੂਦ ਆ, ਔਰ ਅੱਜ ਵੀ ਤੁਸੀਂ ਉਹਦੇ ਵੱਡੇ ਕੰਮਾਂ ਨੂੰ ਦੇਖੋਗੇ। ਸੋ ਇਹ ਬਹੁਤ ਹੀ ਥੋੜੇ ਜਿਹੇ, ਬਹੁਤ ਹੀ ਥੋੜੇ ਜਿਹੇ ਜਿਹੜੇ ਆ ਚਮਤਕਾਰ ਆ, ਬਹੁਤ ਆਲਾ ਕਿਸਮ ਦੇ ਚਿੰਨ੍ਹ ਤੇ ਚਮਤਕਾਰ ਅਜੇ ਬਾਈਬਲ ਦੇ ਵਿੱਚ ਹੋਰ ਦਰਜ ਆ, ਜਿੱਦਾਂ ਲਾਜ਼ਰ ਨੂੰ ਆਵਾਜ਼ ਮਾਰ ਕੇ ਜਲਾਉਣਾ, ਉਹਨੂੰ ਜਿੰਦਾ ਕਰ ਦੇਣਾ, ਆਵਾਜ਼ ਮਾਰ ਕੇ ਕਿ ਲਾਜ਼ਰ, ਕਬਰ ਚੋਂ ਬਾਹਰ ਆ ਜਾ। ਤੇ ਵਚਨ ਦੇ ਵਿੱਚ ਲਿਖਿਆ, ਜਦੋਂ ਆਵਾਜ਼ ਮਾਰੀ ਤੇ ਲਾਜ਼ਰ ਕਬਰ ਚੋਂ ਬਾਹਰ ਆ ਗਿਆ। ਟੈਕਸ ਦੇਣ ਦੇ ਲਈ ਮੱਛੀ ਦੇ ਮੂੰਹ ਦੇ ਵਿੱਚੋਂ ਸਿੱਕਾ ਜਿਹੜਾ ਆ ਪ੍ਰਾਪਤ ਕਰਨਾ, ਉਹ ਚਮਤਕਾਰ ਆ ਕਿ ਨਹੀਂ? ਕਿੰਨੀਆਂ ਕੁ ਮੱਛੀਆਂ ਮੂੰਹ 'ਚ ਪੈਸੇ ਲੈ ਕੇ ਪਾਣੀ ਦੇ ਵਿੱਚ ਘੁੰਮਦੀਆਂ ਆ? ਤਾਂ ਬਹੁਤ ਹੀ ਆਲਾ ਕਿਸਮ ਦੇ ਚਿੰਨ੍ਹ ਤੇ ਚਮਤਕਾਰ ਜਿਹੜੇ ਅਜੇ ਬਾਕੀ ਆ, ਪਵਿੱਤਰ ਬਾਈਬਲ ਦੇ ਵਿੱਚ ਦਰਜ ਆ, ਪਰ ਇਹ ਉਹਨਾਂ ਫਰੀਸੀਆਂ ਦੇ ਲਈ ਆ ਜਿਹੜੇ ਧਾਰਮਿਕਤਾ ਦੇ ਵਸਤਰ ਪਾ ਕੇ ਪਰਮੇਸ਼ਵਰ ਦੇ ਕੰਮਾਂ ਦਾ ਇਨਕਾਰ ਕਰਦੇ ਆ। ਔਰ ਉਹ ਲੋਕ ਜਿਹੜੇ ਕਹਿੰਦੇ ਆ ਅਸੀਂ ਬਾਈਬਲ ਨੂੰ ਜਾਣਦੇ ਆ, ਪਰ ਉਹ ਉਹਨਾਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰਕੇ ਸੱਚਿਆਂ ਨੂੰ ਝੂਠੇ ਸਾਬਤ ਕਰਦੇ ਆ। ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਆ, ਜੇ ਤੁਹਾਡੇ ਕੋਲੇ ਬਾਈਬਲਾਂ ਨਹੀਂ ਆ, ਸਾਡੇ ਕੋਲੋਂ ਲੈ ਲਵੋ, ਪਰ ਸੱਚ ਨੂੰ ਜਾਣੋ, ਕਿਉਂਕਿ ਵਚਨ 'ਚ ਲਿਖਿਆ, ਸੱਚ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ। ਕਿਉਂਕਿ ਉਹ ਗੁਣੀ ਤੇ ਗਿਆਨੀ ਲੋਕ ਅਧੂਰੇ ਗਿਆਨ ਦਾ ਕਰਕੇ ਲੋਕਾਂ ਦੇ ਵਿੱਚ ਮਖੌਲ ਦਾ ਕਾਰਨ ਨਾ ਬਣਨ। ਇਸ ਲਈ ਮੈਂ ਕਹਿੰਨੀ ਆ, ਗਿਆਨ ਨੂੰ ਜ਼ਰੂਰ ਲੈ ਲਵੋ, ਬਾਈਬਲ ਨੂੰ ਜ਼ਰੂਰ ਖੋਲੋ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਸੱਚ ਕੀ ਆ। ਹਾਲੇਲੂਇਆ। ਅਸੀਂ ਫਤਿਹ ਪਾਏ ਹੋਏ ਲੋਕ ਆ ਔਰ ਸਾਡਾ ਪਰਮੇਸ਼ਵਰ ਸਾਨੂੰ ਹੱਦੋਂ ਵੱਧ ਫਤਿਹ ਦੇਣ ਦੇ ਲਈ ਸਾਮਰਥੀ ਆ।